ਉਹਨਾਂ ਦੀ ਸਪੈਸ਼ਲ ਉੱਧਰ ਲਾ
ਸੇਵਾਦਾਰਾਂ ਨੂੰ ਬੇਨਤੀ ਹੈ ਕਿ ਬੈਠੋ ਨਾ, ਖਾਲੀ ਗਲਾਸ ਚੱਕੋ। ਉਹ ਦੇਖੋ, ਉੱਤੇ ਟੇਬਲ ਤੇ ਖਾਲੀ ਗਲਾਸ ਵਾਲਾ ਕੋਈ ਨਹੀਂ। ਚਾਰ ਵਜੇ ਗੰਨੇ ਦੇ ਰਸ ਦੀ ਸਮਾਪਤੀ ਕਰ ਦੇਣੀ ਆ ਮੇਰੇ ਵੀਰ। ਸਾਡੇ ਪ੍ਰੈਸ ਵਾਲੇ ਵੀਰ ਜੀ ਪਹੁੰਚੇ ਨੇ, ਵੀਰੇ ਕਰ ਲਓ ਅੱਗੇ ਨੂੰ। ਸਾਡੇ
ਸਾਧ ਸੰਗਤ ਜੀ, ਸਾਰੇ ਵੀਰਾਂ ਵੱਲੋਂ ਮਿਲ ਕੇ ਰਸ ਦਾ ਲੰਗਰ ਲਾਇਆ ਜਾਂਦਾ ਹਰੇਕ ਸਾਲ ਦੀ ਤਰ੍ਹਾਂ। ਐਸ ਵੀ ਐਤਵਾਰ ਵੀ ਲਾਇਆ ਗਿਆ, ਜਿਹੜਾ ਕਿ ਪੰਜ ਦਿਨ ਲਾਇਆ ਗਿਆ। ਗਾਹਾਂ ਨੂੰ ਇਹ ਇੱਕ ਹਫ਼ਤਾ ਚਲਾਇਆ ਜਾਊਗਾ। ਉਸ ਤੋਂ ਬਾਅਦ ਨਾਲ ਪ੍ਰਸ਼ਾਦੇ ਦਾ ਵੀ ਉਪਰਾਲਾ ਕੀਤਾ ਜਾਊ। ਜੇ ਸੇਵਾਦਾਰ ਇਸ ਤਰ੍ਹਾਂ ਸਹਿਯੋਗ ਬਖਸ਼ਣ ਤਾਂ ਨਾਲ ਪ੍ਰਸ਼ਾਦਾ ਵੀ ਚਲਾਇਆ ਜਾਇਆ ਕਰੂਗਾ। ਇਹ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਵੱਲੋਂ ਸੀ ਸੇਵਾ ਦਾ ਮਿਲਿਆ ਸੀ ਬਲ, ਉਹਨਾਂ ਦੇ ਸਦਕਾ ਹੀ ਅਸੀਂ ਗਾਹਾਂ ਤੇ ਜਾਣੀ ਉਪਰਾਲਾ ਇਹ ਕਰ ਰਹੇ ਹਾਂ ਵੀ ਨਾਲ ਪ੍ਰਸ਼ਾਦਾ ਵੀ ਚੱਲੇ, ਕਿਉਂਕਿ ਬਹੁਤ ਵੀਰ ਆ ਕੇ ਪ੍ਰਸ਼ਾਦਾ ਮੰਗਦੇ ਆ ਉਰੇ। ਸਾਡੇ ਕੋਲ ਪ੍ਰਸ਼ਾਦਾ ਹੈ ਨਹੀਂ, ਪ੍ਰਬੰਧ ਹੈ ਨਹੀਂ ਸੀ ਉਹ। ਇਸ ਕਰਕੇ ਜਦ ਭੁੱਖੇ ਜਾਂਦੇ ਸਾਨੂੰ ਬਹੁਤ ਦੁੱਖ ਲੱਗਦਾ ਇਹ ਚੀਜ਼ ਦਾ। ਅੱਗੇ ਵਾਸਤੇ ਨਾਲ ਦੋ ਵਜੇ ਤੋਂ ਪ੍ਰਸ਼ਾਦੇ ਦਾ ਨਾਲ ਲੰਗਰ ਚਲਾਇਆ ਜਾਊਗਾ। ਸਾਰੇ ਵੀਰਾਂ ਦਾ ਸਹਿਯੋਗ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਹੀ ਭੈਣ ਭਾਈਓ, ਸਤਿ ਸ੍ਰੀ ਅਕਾਲ ਜੀ। ਅੱਜ ਪਿੰਡ ਜੰਡਿਆਲੀ, ਜ਼ਿਲ੍ਹਾ ਲੁਧਿਆਣਾ ਨੇੜੇ ਕੋਹਾੜਾ ਵਿਖੇ ਗੰਨੇ ਦਾ ਰਸ ਦੀ ਜਿਹੜਾ ਅ, ਸੇਵਾ ਕੀਤੀ ਜਾ ਰਹੀ ਆ। ਇਹ ਹਰੇਕ ਸਾਲ ਪਿੰਡ ਵਾਸੀਆਂ ਵੱਲੋਂ ਕੀਤੀ ਹੈ। ਅਸੀਂ ਚੈਨਲ ਵੱਲੋਂ ਵੀ ਧੰਨਵਾਦ ਕਰਦੇ ਆ ਅਗਲੇ ਸੰਗਤਾਂ ਦਾ। ਸਾਡੇ ਨਾਲ ਪਿੰਡ ਦੇ ਬਾਈ ਜੀ ਹਾਜ਼ਰ ਨੇ। ਵੀਰ ਜੀ, ਸਤਿ ਸ੍ਰੀ ਅਕਾਲ, ਚੈਨਲ ਤੁਹਾਡਾ ਸਵਾਗਤ ਹੈ। ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਸਾਜੀ ਨਵਾਜੀ, ਗੁਰੂ ਰੂਪ ਸਾਧ ਸੰਗਤ ਜੀ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਰੇ ਨਗਰ ਦਾ, ਸਾਰੀਆਂ ਸੰਗਤਾਂ ਦਾ, ਜਿੰਨੇ ਵੀ ਵੀਰ ਇਹ ਉਪਰਾਲਾ ਕਰਦੇ ਨੇ ਕਈ ਸਾਲਾਂ ਤੋਂ, ਪੰਜ ਛੇ ਦਿਨ ਲਗਾਤਾਰ ਰਸ ਚਲਾਉਂਦੇ ਨੇ। ਹੋਲੇ ਮਹੱਲੇ ਦੇ ਸੰਬੰਧ ਦੇ ਵਿੱਚ ਸੰਗਤਾਂ ਆਉਂਦੀਆਂ ਨੇ। ਹੋਰ ਬਹੁਤ ਆ ਦੇਖੋ ਕਿਵੇਂ ਟਰੈਲੀਆਂ ਸੰਗਤਾਂ ਦੀਆਂ ਆ ਰਹੀਆਂ ਨੇ, ਹੋਰ ਬੇਅੰਤ ਸੰਗਤਾਂ ਆ ਰਹੀਆਂ ਨੇ। ਇਹ ਬਹੁਤ ਬੜਾ ਉਪਰਾਲਾ ਸਾਡੇ ਨਗਰ ਦਾ, ਸਾਡੇ ਸਾਰੇ ਹੀ ਨਗਰ ਨੂੰ ਇਸਦਾ ਮਾਣ ਆ। ਅਸੀਂ ਮਹਿਸੂਸ ਕਰਦੇ ਹਾਂ ਕਿ ਸਾਡੇ ਨਗਰ ਦੇ ਵਿੱਚ ਬਾਬਾ ਸਾਹਿਬ ਸਿੰਘ ਜੀ ਬੇਦੀ, ਗੁਰੂ ਨਾਨਕ ਦੇ ਅੰਸ਼ ਵੰਸ਼ ਚੌਦ੍ਹਵੀਂ ਕੁੱਲ, ਉਹ ਸਾਡੇ ਨਗਰ 'ਚ ਆਏ ਹੋਏ ਨੇ, ਜਿਨ੍ਹਾਂ ਦੀ ਕਿਰਪਾ ਦਾ ਸਦਕਾ ਇਹ ਸਾਡੇ ਇੱਧਰਲੇ ਪਾਸੇ ਨਗਰ ਸਾਡਾ ਸਾਡਾ ਪਾਸਾ ਖਾਸ ਕਰਕੇ ਇਹ ਸੇਵਾ ਨੂੰ ਬਹੁਤ ਤਤਪਰ ਰਹਿੰਦਾ। ਜੇ ਦੇਖਿਆ ਜਾਵੇ ਨਗਰ ਸਾਡਾ ਬੜਾ ਤਕਰੀਬਨ ਜਿਹੜਾ ਸਾਡਾ ਪਾਸਾ ਬਾਬਾ ਸਾਹਿਬ ਸਿੰਘ ਨੂੰ ਜ਼ਿਆਦਾ ਮੰਨਦਾ, ਉਹ ਸੇਵਾ ਤੇ ਜ਼ਿਆਦਾ ਤਤਪਰ ਰਹਿੰਦਾ। ਹੁਣ ਤੁਸੀਂ ਦੇਖਦੇ ਹੋ ਵੀ ਉਹਨਾਂ ਦੇ ਸਰਪ੍ਰਸਤੀ ਹੇਠ ਹੋਲੇ ਮਹੱਲੇ ਸੰਬੰਧ ਦੇ ਵਿੱਚ ਇਹ ਰਸ ਲਾਇਆ ਜਾ ਰਿਹਾ। ਇਹੀ ਰਸ ਫਿਰ ਊਨਾ ਸਾਹਿਬ ਚਲੇ ਜਾਣਾ ਸਤਾਈ ਤਰੀਕ ਨੂੰ, ਦੋ ਦਿਨ ਉੱਥੇ ਲਗਾਤਾਰ ਚੱਲਣਾ। ਇਹ ਵੀਰਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਐਡਾ ਬੜਾ ਉਪਰਾਲਾ ਕਰਕੇ ਸੰਗਤਾਂ ਨੂੰ ਰਸ ਛਕਾਉਂਦੇ ਨੇ। ਇੰਨੀ ਗਰਮੀ ਦੇ ਵਿੱਚ ਕਿੰਨੀ ਟ੍ਰੈਫਿਕ ਆ, ਕਿੰਨੀ ਟ੍ਰੈਫਿਕ ਨੂੰ ਕੰਟਰੋਲ ਕਰਨਾ, ਕਿੰਨੀ ਸੰਗਤ ਨਾਲ ਤਾਲਮੇਲ ਕਰਨਾ, ਕਿੱਡਾ ਉਪਰਾਲਾ ਕਰਨਾ, ਗੰਨਾ ਲਿਆਉਣਾ ਰਸ, ਕਿੰਨੇ ਸੇਵਾਦਾਰ, ਘੱਟ ਤੋਂ ਘੱਟ ਸੌ ਡੇਢ ਸੌ ਸੇਵਾਦਾਰ ਲੱਗੂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕਿੰਨੇ ਟਾਈਮ ਤੋਂ ਲਾ ਰਹੇ ਹੋ ਲੰਗਰ ਜੀ?
ਮੇਰੇ ਖਿਆਲ ਤਕਰੀਬਨ ਚਾਰ ਕੁ ਸਾਲ, ਤਿੰਨ ਚਾਰ ਸਾਲ ਹੋ ਗਏ ਜੀ। ਇਹ ਹੁਣ ਰੈਗੂਲਰ ਹੋ ਗਿਆ। ਮਹਾਰਾਜ ਸੁੱਖ ਰੱਖੇ ਵੀ ਇਹ ਰੈਗੂਲਰ ਚੱਲਦਾ ਰਹੇ। ਪਰ ਅੱਜ ਸਾਨੂੰ ਇੱਕ ਦੁੱਖ ਹੋਇਆ ਬਹੁਤ, ਸਾਡੇ ਨਗਰ ਦੇ ਗੁਰਦੁਆਰਾ ਮੰਜੀ ਸਾਹਿਬ, ਜਿਨ੍ਹਾਂ ਦੀ ਗੱਲ ਕਰਕੇ ਹਟੇ ਸੀ, ਬਾਬਾ ਸਾਹਿਬ ਸਿੰਘ ਬੇਦੀ, ਉਹਨਾਂ ਦੇ ਗੁਰੂ ਘਰ ਦੇ ਪ੍ਰਧਾਨ ਸੀਗੇ ਸਰਦਾਰ ਜੰਗ ਸਿੰਘ ਜੀ, ਉਹ ਅੱਜ ਸੁਰਗਵਾਸ ਹੋ ਗਏ। ਅਸੀਂ ਹੁਣੇ ਦਾਗ ਲਵਾ ਕੇ ਆਏ, ਉੱਥੋਂ ਆਏ ਹਾਂ। ਉਹ ਸੰਗਤ ਵੀ ਤਾਂ ਹੀ ਉੱਥੇ ਆ। ਉਹਨਾਂ ਦਾ ਅੱਜ ਕਾਫੀ ਦੁੱਖ ਮਹਿਸੂਸ ਹੋਇਆ ਸੰਗਤਾਂ ਨੂੰ, ਉਹ ਦੁੱਖ ਆ। ਬਾਕੀ ਸਤਿਗੁਰਾਂ ਦਾ ਭਾਣਾ ਹੈ ਨਾ, ਜੋ ਵੀ ਆ।
ਪ੍ਰਧਾਨ ਦੀ ਜੰਗ ਸਿੰਘ ਦੀ ਕਿੱਡੀ ਕੁ ਦੇਣ ਸੀ ਇਸ ਲੰਗਰ ਦੇ ਵਿੱਚ?
ਵਧੀਆ ਦੇਣ ਸੀ, ਕਿਸੇ ਕੋਲੋਂ ਕੋਈ ਇਹੋ ਜਿਹੀ ਨਹੀਂ ਸੀਗੀ। ਜੇ ਕਿਤੇ ਲੋੜ ਪੈਂਦੀ ਕੋਈ ਕੰਮ, ਹਰੇਕ ਸੇਵਾ ਪਰ ਤਤਪਰ ਰਹਿੰਦੇ ਸੀਗੇ। ਵਧੀਆ ਸੇਵਾ ਕਰੀ ਆ ਗੁਰੂ ਘਰ ਦੇ।
ਗੁਰਦੁਆਰਾ ਗੁਰਦੁਆਰਾ ਸਾਹਿਬ ਦੀਆਂ ਮੰਜੀ ਸਾਹਿਬ ਨੂੰ ਸੇਵਾਵਾਂ ਕਿੰਨੀਆਂ ਕੁ ਸੀਗੀਆਂ ਦੇਣ ਨੂੰ?
ਵਧੀਆ ਸੇਵਾ ਸੀ, ਜਿੰਨਾ ਚਿਰ ਉਹਨੇ ਸੇਵਾ ਕਰੀ ਆ, ਸੋਹਣਾ ਸੇਵਾ ਕਰੀ ਆ, ਇਮਾਨਦਾਰੀ ਨਾਲ ਕਰੀ ਆ।
ਕੀ ਕਹਿਣਾ ਚਾਹੁੰਦੇ ਹੋ ਉਹਦੀਆਂ ਸੇਵਾਵਾਂ ਤੇ?
ਉਹਨੇ ਸੇਵਾਵਾਂ ਤੋਂ ਖੁਸ਼ ਹਾਂ। ਜਿਵੇਂ ਸਾਡੇ ਹਾਲ ਦੀ ਮੰਨ ਲਓ ਰਿਪੇਅਰ ਹੋਣ ਵਾਲੇ ਸੀ, ਸੀਲਿੰਗ ਹੋਣ ਵਾਲੇ ਸੀ, ਹੋਰ ਬਹੁਤ ਸਾਰੇ ਕੰਮ ਸੀਗੇ, ਉਹਨਾਂ ਨੇ ਕਰੇ ਨੇ, ਉਹਨਾਂ ਦੇ ਸਰ ਪਿੱਤੇ ਹੇਠ ਹੋਏ ਨੇ, ਉਹ ਵੀ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਆਹ ਜਿਹੜੇ ਗੰਨੇ ਦੇ ਰਸ ਜਾਂ ਹੋਰ ਜਿਹੜੇ ਨੇ, ਇਹ ਉਹਨਾਂ ਦਾ ਖਾਸ ਕਰਕੇ ਸੰਯੋਗ ਸੀ, ਕਿਉਂਕਿ ਜੇ ਗੁਰਦੁਆਰੇ ਦਾ ਸੰਯੋਗ ਨਾ ਹੋਵੇ, ਮੰਨ ਲਓ ਭਾਂਡੇ ਲੈਣੇ, ਕੋਈ ਹੋਰ ਚੀਜ਼ਾਂ ਲੈਣੀਆਂ, ਇਹ ਚੀਜ਼ਾਂ ਦਾ ਗੁਰੂ ਘਰ ਦਾ ਬਹੁਤ ਸੰਯੋਗ ਹੁੰਦਾ। ਇਹਦੇ ਵਿੱਚ ਉਹਨਾਂ ਦਾ ਬਹੁਤ ਬੜਾ ਸੰਯੋਗ ਸੀਗਾ, ਕਿਸੇ ਕਿਸਮ ਦੀ ਦਿੱਕਤ ਨਹੀਂ। ਪੈਸੇ ਟੁੱਕਰ ਦਾ ਚਲੋ ਪਰਮਾਤਮਾ ਕਰੀ ਜਾਂਦਾ, ਸੰਗਤਾਂ ਦਾ ਉਪਰਾਲਾ ਕਰਦੇ ਆ, ਜੇ ਕਿਤੇ ਲੋੜ ਆ ਹੋ ਵੀ ਜਾਂਦਾ ਹੁੰਦਾ। ਇਹੀ ਹੁੰਦਾ ਵੀ ਸੰਗਤਾਂ ਨੂੰ ਕਿਸੇ ਗੁਰੂ ਘਰੋਂ ਪ੍ਰੇਮ ਮਿਲ ਜਾਂਦਾ ਤਾਂ ਸੰਗਤਾਂ ਦਾ ਸਾਹ ਵੱਧ ਜਾਂਦਾ। ਸਾਧ ਸੰਗਤ ਜੀ, ਇਹੀ ਬੜੀ ਬੇ- ਸਾਡੀ ਬੇਨਤੀ ਸੀਗੀ। ਹੁਣ ਉਹਨਾਂ ਤੇ ਦੁੱਖ ਦੀ ਘੜੀ ਸੀ, ਸਾਰਿਆਂ ਨੇ ਅੱਜ ਦੁੱਖ ਮਹਿਸੂਸ ਕਰਿਆ। ਸਾਰੀਆਂ ਸੰਗਤਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜੀਆਂ ਸੰਗਤਾਂ ਦੂਰੋਂ ਨੇੜੇ ਆਉਂਦੀਆਂ ਨੇ, ਇਹ ਚੈਨਲ ਨੂੰ ਦੇਖਦੇ ਹੋਣ ਅੱਜ ਕੱਲ੍ਹ ਨੂੰ ਕਦੇ ਵੀ, ਉਹ ਰਸ ਜ਼ਰੂਰ ਛਕ ਕੇ ਜਾਣ। ਉਹਨਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ, ਪੂਰੇ ਪੂਰੇ ਪ੍ਰਬੰਧ ਕਰੇ ਨੇ, ਕਿਸੇ ਨੂੰ ਕੋਈ ਕਿਸਮ ਦਾ ਡਿੱਕਾ ਨਹੀਂ। ਦੇਖੋ ਸੰਗਤ ਕਿਵੇਂ ਟ੍ਰੈਫਿਕ ਕ੍ਰਾਸ ਕਰਦੀ ਆ, ਕਿਵੇਂ ਖੜ੍ਹੇ ਨੇ ਸੇਵਾਦਾਰ। ਇਹ ਬਹੁਤ ਵੱਡੀ ਸੇਵਾਦਾਰਾਂ ਦੀ ਬੇਨਤੀ ਆ। ਸਾਰੇ ਸੇਵਾਦਾਰਾਂ ਦਾ ਅਸੀਂ ਫੇਰ ਨਿਮਰਤਾ ਸਹਿਤ ਧੰਨਵਾਦ ਕਰਦੇ ਹਾਂ। ਇੰਨੀਆਂ ਬੇਨਤੀਆਂ ਕਰਦੇ ਕੋਈ ਮਾੜਾ ਸ਼ਬਦ ਬੋਲਿਆ ਗਿਆ, ਸਾਡੇ ਲਾਇਕ ਨਾ ਹੋਵੇ, ਸੰਗਤਾਂ ਦੇ ਲਾਇਕ ਨਾ ਹੋਵੇ, ਉਹ ਮਾਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਾਡੇ ਗੋਗੀ ਜੀ ਵੀਰ ਜੀ ਦੇ ਸੇਵਾਦਾਰ। Gds ਪੰਜਾਬ ਨਿਊਜ਼ ਤੋਂ ਜਸਵੀਰ ਸਿੰਘ ਢਿੱਲੋਂ ਹਲਵਾਰਾ ਸਾਹਨੇਵਾਲ ਦੀ ਰਿਪੋਰਟ ਜੀ।